ਹਾਂਜੀ ਦੋਸਤੋ, ਸ਼ੌਂਕ ਦਾ ਮੁੱਲ ਕੋਈ ਨਹੀਂ। ਬਾਬਾ ਜੀ ਕਿਸਾਨ ਮੇਲਾ ਮਲੋਟ ਤੇ ਲੈ ਕੇ ਆਏ ਆਪਣੀ ਗੱਡੀ। ਇਹਨੂੰ ਤੁਸੀਂ ਜੀਪ ਕਹਿ ਲਓ ਜਾਂ ਮਿੰਨੀ ਕਾਰ ਕਹਿ ਲਓ, ਬਹੁਤ ਹੀ ਐਂਟੀਕ ਚੀਜ਼ ਹੈ, ਪੁਰਾਣੀ ਕਹਿ ਲਓ ਤੁਸੀਂ ਜਾਂ ਤਿਆਰ ਹੋਈ ਹੈ। ਇਸ ਬਾਰੇ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਆਂ। ਇਹਦੇ ਮੋਟਰਸਾਈਕਲ ਸ਼ਾਇਦ ਬੁਲਟ ਵਾਲੇ ਟਾਇਰ ਪਾਏ ਹੈ ਤੇ ਬਹੁਤ ਹੀ ਸੋਹਣੀ ਚੀਜ਼ ਹੈ। ਇੱਕ ਸੀਟ ਪਿੱਛੇ ਹੈ ਤੇ ਇੱਕ ਅੱਗੇ ਹੈ।
ਕਿੱਥੋਂ ਲੈ ਕੇ ਆਏ ਹੋ ਫਿਰ ਇਹ?
ਬਹੁਤ ਸੋਹਣਾ ਸਟੀਅਰਿੰਗ,
ਚੜ ਜਾਂਦੀ ਹੈ।
ਸਾਈਡ ਸ਼ੀਸ਼ੇ,
ਰੇਸ ਕਿੰਨੇ ਚੜ ਜਾਂਦੀ ਹੈ?
ਫਲਾਈਟੋ ਮੋਟਰਸ, ਉੱਪਰ ਲਾਈਟਾਂ ਦੇਖੋ। ਬਹੁਤ ਹੀ ਲਾਜਵਾਬ ਗੱਡੀ ਬਣਾਈ ਹੈ। ਬਜ਼ੁਰਗਾਂ ਦੇ ਆਪਦੇ ਕੱਲਿਆਂ ਦੇ ਸਫ਼ਰ ਕਰਨ ਨੂੰ ਮੋਟਰਸਾਈਕਲ ਜਾਂ ਸਕੂਟਰੀਆਂ ਨਾਲੋਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਬਾਬਾ ਜੀ ਆਪਣਾ?
ਵਿਰਕ ਖੇੜਾ।
ਵਿਰਕ ਖੇੜਾ, Shonki Mann ਬੰਦਿਆਂ ਦਾ ਪਿੰਡ ਹੈ।
ਹਾਂਜੀ।
ਤੇ ਬਾਬਾ ਜੀ, ਇਹ ਤਿਆਰ ਕਰਵਾਈ ਹੈ ਜਾਂ ਪੁਰਾਣੀ ਆਉਂਦੀ ਸੀ ਕੋਈ?
ਇਹ ਬਠਿੰਡਿਓਂ ਤਿਆਰ ਕਰਵਾਈ ਹੈ ਖੁਦ।
ਅੱਛਾ, ਬਠਿੰਡੇ ਤੋਂ ਤਿਆਰ ਕਰਵਾਈ ਹੈ।
2,63,000 ਤਿਆਰ ਹੋਈ ਹੈ।
ਤੇ ਇੰਜਣ ਕਿਹੜਾ ਰੱਖਿਆ ਇਹਦੇ 'ਚ?
ਚਾਰ ਅਮਰੋਨ ਦੀਆਂ ਬੈਟਰੀਆਂ।
ਅੱਛਾ, ਬੈਟਰੀਆਂ ਤੇ ਹੈ।
48 ਵੋਲਟ ਚਾਰ ਬੈਟਰੀਆਂ।
ਅੱਛਾ, ਚਾਰ ਐਮਰੋਨ ਦੀਆਂ ਬੈਟਰੀਆਂ 48 ਵੋਲਟ ਦੀਆਂ।
ਸਪੀਡ ਇਹਦੀ 50 ਕਿਲੋਮੀਟਰ ਹੈ।
50 ਦੀ ਸਪੀਡ ਤੇ ਬਾਬਾ ਜੀ ਕਹਿੰਦੇ ਚੱਲਦੀ ਹੈ।
ਇੱਕ ਵਾਰੀ ਚਾਰਜ ਕਰਨਾ 100 ਕਿਲੋਮੀਟਰ ਚੱਲਦੀ ਹੈ।
ਅੱਛਾ, 100 ਕਿਲੋਮੀਟਰ ਕੱਢਦੀ ਹੈ ਜੀ ਇੱਕ ਵਾਰ ਚਾਰਜ ਹੋਏ ਤੋਂ। ਬਠਿੰਡਾ ਤੋਂ ਤਿਆਰ ਹੋਈ ਹੈ ਜੀ।
ਮੇਰਾ ਮੋਬਾਈਲ ਨੰਬਰ ਵੀ ਲੈ ਲਾ।
ਹਾਂਜੀ, ਮੋਬਾਈਲ ਨੰਬਰ ਦੱਸੋ।
98 555 69 327।
98 555 69 327।
ਪਰਮਵੀਰ ਸਿੰਘ ਕੰਗ।
ਪਰਮਵੀਰ ਸਿੰਘ ਕੰਗ ਹੈ ਬਜ਼ੁਰਗਾਂ ਦਾ ਨਾਂ। ਤੇ ਜੇ ਕਿਸੇ ਨੇ ਹੋਰ ਵੀਰ ਨੇ ਤਿਆਰ ਕਰਵਾਉਣੀ ਹੈ ਤਾਂ ਬਾਬਾ ਜੀ ਦੀ ਸਲਾਹ ਮਸ਼ਵਰਾ ਲੈ ਸਕਦਾ ਹੈ। 2 ਲੱਖ ਤੇ 62-63 ਹਜ਼ਾਰ ਚ ਪੈ ਗਈ ਹੈ ਬਾਬਾ ਜੀ ਦੱਸਦੇ ਆ। ਬੁਲਟ ਵਾਲੇ ਚੱਕੇ ਆ ਤੇ ਚਾਰੇ ਬਹੁਤ ਹੀ ਸੋਹਣੀ ਯਾਰ, ਕਹਿ ਲਓ ਲਾਜਵਾਬ ਚੀਜ਼ ਬਣਾਈ ਹੈ। ਆਹ ਸਕੂਟਰੀਆਂ ਸਕਾਟਰੀਆਂ ਹੀ ਬਾਈ ਲੱਖ ਲੱਖ, ਡੂਢ ਡੂਢ ਲੱਖ ਦੀਆਂ ਪਈ ਜਾਂਦੀਆਂ। ਉਹਦੇ ਨਾਲੋਂ ਲੱਖ ਰੁਪਈਆ, 1.25 ਲੱਖ ਹੋਰ ਲਾ ਕੇ ਤੇ ਨਾ ਬਾਈ ਜੀ ਕਿਸੇ ਮੀਂਹ ਕਣੀ ਦਾ ਡਰ, ਚਾਰੇ ਪਾਸੇ ਪਰਦੇ ਲੱਗੇ ਐ ਤੇ ਹੌਲੀ ਹੌਲੀ ਏਸੀ ਵੀ ਲੱਗ ਸਕਦਾ ਬਾਈ ਇਹਦੇ 'ਚ। ਤੇ ਸਾਰਾ ਕੁਝ ਚਾਰਜਰ ਚੂਰਜਰ ਬਾਬਾ ਜੀ ਦਾ ਨਾਲ ਹੀ ਹੈ। ਡਬਲ ਸੀਟ ਹੈ ਅੱਗੇ।
ਇੱਕ ਸੀਟ ਸਿੰਗਲ ਲੰਬੀ ਮਗਰ ਹੈ, ਸਟਿੱਪਣੀ ਨਾਲ ਹੈ ਜੀ, ਸਟਿੱਪਣੀ ਨਾਲ ਰੱਖੀ ਹੋਈ ਹੈ। ਤੇ ਬਹੁਤ ਵਧੀਆ ਲੱਗੀ ਜੀ। ਹੋਰ ਵੀ ਤੁਹਾਨੂੰ ਅੱਗੇ ਤੋਂ ਇਹੋ ਜਿਹੀਆਂ ਅਦਭੁਤ ਗੱਡੀਆਂ ਦਿਖਾਉਂਦੇ ਰਵਾਂਗੇ। ਆਪਣਾ ਚੈਨਲ ਲਾਈਕ, ਸ਼ੇਅਰ, ਕਮੈਂਟ ਕਰੋ। Shonki Mann. ਓਕੇ ਜੀ।